ਉਹਦੇ ਬੰਦੇ ਉਹਦੇ ਉਹ ਫੜ ਕੱਢਿਆ, ਉਹਨੂੰ ਕੱਢਿਆ।
ਫਾਇਰ ਕੱਢਤਾ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੱਢਤਾ ਦੇ, ਕੋਈ ਗੱਲ ਨੀ।
ਫਾਇਰ ਕੀਤੀ?
ਪਰ ਉਹ ਭੱਜ ਕੇ ਟਰੱਕ ਕੋਲ ਹੋ।
ਫਾਇਰ ਹੋਇਆ।
ਸਰ, ਉਹਨਾਂ ਗਲਤੀ ਹੈ, ਚਾਰ ਬੰਦੇ ਅੱਗੇ ਖੜ ਜਾਂਦੇ ਆ।
ਇਧਰੋਂ ਹੱਥ ਉਹ ਗੱਲ ਸਫੈਦੇ ਤੱਕ, ਉਹ ਵਿੱਚ ਉਹ।
ਨਹੀਂ, ਆ ਵਿੱਚ ਆ ਸਫੈਦੇ ਵਿੱਚ ਆਉਣੇ ਆ।
ਉਹ ਪਰਲੇ ਆਉਣੇ, ਪਰਲੇ ਚਾਰ।
ਆ ਜਿਹੜੇ ਦੋ ਚਾਰ ਨਿੱਕੇ ਜਿਹੇ ਗੰਨੇ 'ਚ।
ਹਾਂ, ਹਾਂ, ਗੰਨੇ।
ਇੱਧਰੋਂ।
ਉਹਨਾਂ ਬੰਦਿਆਂ ਨੂੰ ਕਹੋ ਆ ਜਾਓ, ਹਾਂ।
ਉਹ ਯਾਰ, ਉਹਨੂੰ ਕਹ ਫੋਨ।
ਕਿ ਮੰਨਦੇ ਕਿਉਂ ਨਹੀਂ ਤਾਂ ਹੀ।
ਉਹ ਟਰੈਕਟਰ ਵਾਪਸ ਲਿਆਓ ਯਾਰ, ਟਰੈਕਟਰ ਵਾਪਸ ਭੇਜਦਾ ਕਿਉਂ ਹੀ ਹਵਾ।
ਆਹੋ।
ਮੁਲਾਜ਼ਮ ਦੌਰੇ।
ਆਹੋ।
ਉਹ ਗੋਲੀਆਂ।
ਆਹੋ।
ਮੁਲਾਜ਼ਮ ਦੌਰੇ।
ਆਹੋ।
ਉਹ ਗੋਲੀਆਂ। ਗੋਲੀਆਂ ਚੱਲੀਆਂ।
ਉਹ ਕਿਹੜਾ ਲਾਲ ਜੈਕਟ ਵਾਲਾ? ਇਹੋ ਹੀ ਆ, ਮੇਨ ਇਹੋ ਹੀ ਆ। ਇਹ ਕੌਣ ਵਾ?
ਇਹਨੂੰ ਕਹ ਉਹ ਰਫਲ ਲੈ ਕੇ ਆਇਆ ਵਾ,
ਉਹ ਨੱਠਾ ਹੀ ਫਿਰਨ ਡਿਆ ਵਾ, ਕੋਈ ਕਰਨ ਡਿਆ ਵਾ, ਭੈਣ ਚੋਦ ਦਾ। ਨੱਠਾ ਹੀ ਫਿਰਨ ਡਿਆ ਵੇ।
ਉਹ ਗੋਲੀ।
ਟਰੈਕਟਰ ਐਵੇਂ ਮੁੜ ਜਾਣੇ ਉੱਥੋਂ।
ਉਹ ਫੈਰ ਤਾਂਹ ਨੂੰ ਕੱਢਣ ਡਏ ਆ।
ਉਹ ਕੋਈ ਓਦਾਂ ਹੀ ਨਖਰੇ ਕਰਨੇ ਉਹਨਾਂ ਨੇ। ਭੈਣ ਚੋਦ।
ਨਹੀਂ, ਨਹੀਂ, ਉਹਨਾਂ ਨੂੰ ਬੰਦੇ ਆ ਫਿਰ ਇਹਨਾਂ ਨੂੰ ਕਹੋ ਨਹੀਂ ਆਉਣਾ।
ਉਹ ਜਾਣ ਦੇ ਯਾਰ, ਜਾਣ ਦੇ।
ਉਹ ਮੰਗਾਈਏ, ਮੰਗਾਈਏ ਫਿਰ ਰਫਲਾਂ ਅਸੀਂ ਵੀ। ਹੈਂ? ਓਏ ਅਸੀਂ ਲੱਗੇ ਹੀ
ਲੱਗਾ, ਸਿੱਧੀ ਗੱਲ ਜੇ।
ਮੇਰਾ ਕਾਬੂ ਕਰੋ ਉਹਨੂੰ।
ਮੇਰਾ ਕਾਬੂ ਕਰੋ।
ਅਸੀਂ ਨਹੀਂ, ਅਸੀਂ ਲਿਆਉਣੀ ਪਰ ਲਿਆਂਦੀਆਂ ਵੀ ਦੇਖ।
ਹਾਂ ਬਾਬਾ।
ਇਹਨਾਂ ਨੇ 20 ਫਾਇਰ ਕਰਤੇ ਆ ਸਵੇਰ ਦੇ।
ਫੁੱਟੇ ਦਾ ਗੱਲ ਕਰਿਓ।
ਭਾਜੀ, ਫਾਇਰ ਹੋਇਆ ਜੀ ਕੋਈ?
ਫਾਇਰ ਹੋਇਆ ਨਹੀਂ ਜਨਾਬ।
ਫਾਇਰ ਹੋਇਆ। ਕਿਸ ਗੱਲ ਕਰਕੇ, ਕਿਸ ਗੱਲ ਕਰਕੇ ਫਾਇਰ ਕੀਤਾ ਜੀ?
ਅਸੀਂ ਜ਼ਮੀਨ ਦਾ ਕਬਜ਼ਾ ਲੈਣ ਆਏ ਆ ਜੀ।
ਜ਼ਮੀਨ ਦਾ ਕਬਜ਼ਾ ਲੈ ਰਹੇ ਆ।
ਮਾਲ ਮਹਿਕਮਾ ਨਾਲ ਆਇਆ, ਪੁਲਿਸ ਨਾਲ ਆਈ ਆ।
ਕਿੰਨੇ ਬੰਦੇ ਆ ਜੀ?
ਇਹਨੇ ਫਾਇਰ ਕਰਤੇ ਆ, 40-50 ਬੰਦੇ ਸੱਦੇ ਨੇ ਉਹਨੇ ਜੀ।
ਉਹ ਕੀ ਬਣਦੇ ਆ ਵੇਖੋ।
ਉਹ ਪੁਲਿਸ ਦੇ ਸਾਹਮਣੇ ਫਾਇਰ ਹੋਇਆ ਜੀ?
ਸਾਹਮਣੇ ਫਾਇਰ ਕੀਤੇ, ਨਾਇਬ ਤਹਿਸੀਲਦਾਰ ਕੋਲ ਖਲੋਤੇ, ਮਾਲ ਦਾ ਮਹਿਕਮਾ ਨਾਲ ਆ ਕਬਜ਼ਾ ਦਵਾਉਣ ਵਾਸਤੇ, ਇਹਨੇ ਫਾਇਰ ਕਰਤੇ ਆ ਜੀ।
ਕਿੰਨੀ ਜਗ੍ਹਾ ਤੁਹਾਡੀ?
ਸਾਡਾ 1 ਕਿੱਲਾ, 1 ਕਿੱਲਾ ਜ਼ਮੀਨ ਦਾ, 7 ਕਨਾਲਾਂ 12 ਮਰਲੇ ਟੋਟਲ ਜ਼ਮੀਨ ਆ ਜੀ।
ਹਾਂ।
ਅਸੀਂ ਉਹ ਕਬਜ਼ਾ ਲੈਣ ਵਾਸਤੇ ਕੋਰਟਾਂ ਦੇ ਆਰਡਰਾਂ ਨਾਲ ਆਏ ਆ, ਉਹਨੇ ਫਾਇਰਿੰਗ ਕਰਤੀ ਆ ਜੀ। ਉਹ ਦੇਖੋ।
ਕੌਣ ਕੌਣ ਆਇਆ?
ਕੇ ਖੜੇ ਆ ਜੀ।
ਕੌਣ ਨਾਲ ਆਇਆ?
ਨਾਇਬ ਤਹਿਸੀਲਦਾਰ ਸਾਹਿਬ ਨੌਸ਼ਹਿਰਾ ਮੱਝਾ ਸਿੰਘ।
ਹਾਂ।
ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ, ਪੁਲਿਸ ਨਾਲ ਆਈ ਆ।
ਹਾਂ।
ਸਾਨੂੰ ਕਬਜ਼ਾ ਦਿਵਾਉਣ ਵਾਸਤੇ। ਸਾਰਾ ਕੁਝ ਸਾਡਾ ਲੀਗਲ ਆ, ਕੋਰਟ ਦੇ ਆਰਡਰ ਆਏ ਨੇ ਮਾਲ ਨੂੰ ਵੀ ਤੇ ਪੁਲਿਸ ਨੂੰ ਵੀ।
ਹਾਂ।
ਤੇ ਕਬਜ਼ਾ ਲੈਣਾ ਆ, ਉਹਨੇ ਗੋਲੀ ਚਲਾਤੀ ਆ ਜੀ ਗਾੜੀਓਂ।
ਗੋਲੀ ਚਲਾਤੀ ਹੈ?
ਗੋਲੀ ਚਲਾਤੀ ਆ ਜੀ।
ਆਹ ਵੇਖੋ, ਟਰੈਕਟਰਾਂ ਦੇ ਉੱਤੇ, ਬੰਦਿਆਂ ਦੇ ਉੱਤੇ ਗੋਲੀਆਂ ਚੱਲੀਆਂ।
ਹਾਂਜੀ, ਹਾਂਜੀ।
ਕੋਈ ਨਹੀਂ ਕਰ ਤੁਹਾਡੇ, ਕੋਈ ਗੱਲ ਨਹੀਂ।
ਉਹ ਰੋਕ ਦੋ, ਰੋਕ ਦੋ। ਓ ਬਿੱਲੇ ਭਾਜੀ, ਰੋਕ ਦੇ, ਇੱਕ ਮਿੰਟ ਰੋਕ ਦੇ।
ਉਹ ਰੋਕ ਦੇ ਜੀ। ਭਾਈ ਬੁਲਾਓ ਤੁਹਾਡੇ SHO ਨੂੰ, ਕਿੱਥੇ ਆ?
SHO ਗਏ ਆ ਕਿਤੇ ਬਾਹਰ।
ਆ ਬਿੱਲੇ ਹੋਣਾਂ ਨੂੰ ਆਵਾਜ਼ ਮਾਰ ਲੈ। ਦਿਓ ਨੰਬਰ ਉਹਨਾਂ ਦਾ। ਮੈਡਮ ਇੱਥੇ ਕੌਣ ਹੈ?
ਹੈ ਜੀ, ਫਾਇਰ ਹੋਇਆ।
ਫਾਇਰ ਹੋਇਆ।
ਆਹ ਦੇਖੋ ਜੀ।
ਹਾਂਜੀ, ਹਾਂਜੀ।
ਫਾਇਰ ਹੋਇਆ।
ਕੱਢਣ ਲੱਗੇ ਸੀ, ਪਰ ਉਹ ਭੱਜ ਕੇ ਟਰੱਕ ਵੱਲੇ ਹੋ ਗਏ।
ਫਾਇਰ ਹੋਇਆ।
ਸਤਬੀਰ ਸਿੰਘ, ਹਲਕਾ ਕਲੇਰ ਖੁਰਦ ਜੀ। ਅੱਜ ਮਾਨਯੋਗ ਸੈਸ਼ਨ ਅਦਾਲਤ ਜੀ ਦੇ ਹੁਕਮਾਂ ਮੁਤਾਬਕ ਨਾਇਬ ਤਹਿਸੀਲਦਾਰ ਸਾਹਿਬ ਦੀ ਹਾਜ਼ਰੀ ਵਿੱਚ, ਪੁਲਿਸ ਪ੍ਰੋਟੈਕਸ਼ਨ ਦੀ ਹਾਜ਼ਰੀ 'ਚ ਆਪਾਂ ਜੀ ਜ਼ਮੀਨ ਦਾ ਦਖਲ ਦਿਵਾਉਣ ਆਏ ਹਾਂ।
ਕਿਹੜਾ ਪਿੰਡ?
ਪਿੰਡ ਕਲੇਰ ਖੁਰਦ ਜੀ।
ਕਿੰਨੀ ਜ਼ਮੀਨ?
ਇਹ 7 ਕਨਾਲ 12 ਮਰਲੇ ਸੀ ਜੀ। ਤੇ ਦੂਸਰੀ ਧਿਰ ਵੱਲੋਂ ਆਪਾਂ ਗਏ ਆ ਜੀ ਪੁੱਛਣ ਵੀ ਤੁਹਾਡੇ ਕੋਲ ਕੋਈ ਸਟੇ ਜਾਂ ਐਰਾ ਵਗੈਰਾ ਕੁਛ ਹੈਗਾ ਤੇ ਪੇਸ਼ ਕੀਤਾ। ਉਹਨਾਂ ਦਾ ਨਾਂ ਜੀ ਜਿਹੜਾ ਰਣਜੀਤ ਸਿੰਘ ਆ, ਬਾਕੀ ਹੋਰਾਂ ਅਣਪਛਾਤੇ ਨਾਲ ਉਹਨਾਂ ਦਾ ਬੰਦੇ ਸੀ ਨਾਲ ਉਹਨਾਂ ਦੇ।
ਚਾਰ ਬੰਦੇ ਆ ਕੇ ਖੜ ਜਾਂਦੇ ਆ।
ਕੀ ਕਰਨਾ ਇਹ?
ਤੇ ਅਸੀਂ ਤੇ ਇਹੋ ਪੁੱਛਣ ਗਏ ਆ ਜੀ ਉਹਨਾਂ ਨੂੰ, ਕੋਈ ਤੁਹਾਡੇ ਕੋਲ ਸਟੇ ਹੈਗਾ ਜਾਂ ਦੱਸਿਆ ਜਾਏ। ਗਰਦੌਰ ਸਾਹਿਬ ਗਏ ਸੀ ਨਾਲ। ਤੇ ਉਹਨਾਂ ਸਾਡੇ ਵੱਲ ਜੀ ਜਵਾਬ ਦੇਣ ਦੀ ਬਜਾਏ ਉਲਟੇ ਫਾਇਰ ਕੱਢਣੇ ਸ਼ੁਰੂ ਕਰ ਦਿੱਤੇ।
ਕਿੰਨੇ ਫਾਇਰ ਕੀਤੇ ਆ ਜੀ?
ਫਾਇਰ ਜੀ ਮੇਰੀ ਹਾਜ਼ਰੀ ਦੇ ਤਿੰਨ ਚਾਰ ਹੋਏ ਆ, ਬਾਕੀ ਅਣਗਿਣਤ ਫਾਇਰ ਹੋਏ ਆ ਬਾਅਦ ਚ। ਆਪਾਂ ਤੇ ਉੱਥੋਂ ਆ ਗਏ ਆ ਜੀ।
ਕਿੱਦਾਂ ਜਾਨ ਬਚਾਈ ਆਪਣੀ?
ਜਾਨ ਜੀ ਆਪਾਂ ਇਦਾਂ ਸਾਈਡ ਤੇ ਹੋ ਕੇ, ਉੱਥੇ ਜੀ ਟਰੱਕ ਖੜੇ, ਟਰੱਕ ਦੇ ਸਾਈਡ ਤੇ ਹੋ ਕੇ ਜੀ ਆਪਾਂ ਤੇ ਆਪਣੀ ਜਾਨ ਬਚਾ ਕੇ ਆਏ ਆ ਜੀ।
ਕੀ ਮੰਗ ਕਰਦੇ ਹੋ?
ਮੰਗ ਜੀ ਅਸੀਂ ਤੇ ਸਰਕਾਰੀ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਨ ਗਏ ਸੀ ਜੀ। ਉਹਨਾਂ ਨੇ ਉਲਟਾ ਜੀ ਗਲਤ ਕੀਤੇ ਫਾਇਰ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਬੰਦ ਕਰਨੀ ਚਾਹੀਦੀ ਆ ਜੀ।
ਬਿਨਾਂ ਕੰਮ ਤੋਂ ਹੀ ਵਾਪਸ ਆ ਗਏ ਬੰਦੇ?
ਨਹੀਂ ਜੀ, ਅਜੇ ਗਏ ਆ, ਹੁਣ ਦੇਖੋ ਕੀ ਕਰਦੇ, ਆਪਾਂ ਤਾਂ ਇੱਥੇ ਖੜੇ ਆ ਜੀ। ਹੁਣ ਉਹਨਾਂ ਨੂੰ ਰੋਕ ਦਿੱਤਾ ਫਿਲਹਾਲ ਵੀ ਤੁਸੀਂ ਰੁਕੋ ਅਜੇ ਕਾਰਵਾਈ।
ਕਿਹੜਾ ਕਿਹੜਾ ਅਧਿਕਾਰੀ ਤੁਹਾਡੇ ਨਾਲ ਆਇਆ?
ਮੇਰੇ ਨਾਲ ਜੀ ਗਰਦੌਰ ਸਾਹਿਬ ਲਖਵਿੰਦਰ ਸਿੰਘ ਆਏ ਤੇ ਨਾਇਬ ਤਹਿਸੀਲਦਾਰ ਆਏ ਜੀ ਤੇ ਪੁਲਿਸ ਦੇ ਮੁਲਾਜ਼ਮ ਆਏ ਜੀ ਚਾਰ ਜੀ।
ਪੁਲਿਸ ਦੀ ਮੌਜੂਦਗੀ ਵਿੱਚ ਕੱਢੇ ਆ ਜੀ?
ਪੁਲਿਸ ਦੀ ਮੌਜੂਦਗੀ ਵਿੱਚ ਕੱਢੇ ਗਏ ਆ ਜੀ।
ਫਾਇਰ।
ਕਾਨੂੰਗੋ ਜੀ, ਨੌਸ਼ਹਿਰਾ ਮੱਝਾ ਸਿੰਘ, ਤੇ ਇਸ ਵੇਲੇ ਅਸੀਂ ਪਿੰਡ ਕਲੇਰ ਖੁਰਦ ਦੇ ਵਿੱਚ ਖੜੇ ਹਾਂ ਤੇ ਮਾਨਯੋਗ ਅਦਾਲਤ ਦੇ ਹੁਕਮਾਂ ਮੁਤਾਬਕ ਜਿਹੜਾ ਕਬਜ਼ਾ ਸੀ ਉਹ ਫਸਲ ਦਵਾਉਣਾ ਸੀ ਜ਼ਮੀਨ ਦਾ।
ਕਿੰਨੀ ਫਸਲ ਸੀ?
7 ਕਨਾਲ 12 ਮਰਲੇ।
ਹਾਂਜੀ।
ਤੇ ਹਲੇ ਅਸੀਂ ਮੌਕੇ ਤੇ ਆ ਕੇ ਪਹੁੰਚੇ ਹਾਂ। ਜਿਹੜੀ ਦੂਸਰੀ ਪਾਰਟੀ ਉਹਨਾਂ ਨੂੰ ਪੁੱਛਣ ਗਏ ਕਿ ਤੁਹਾਡੇ ਕੋਲ ਸਟੇ ਵਗੈਰਾ ਕੋਰਟ ਦਾ ਹੈ ਤੇ ਸਾਨੂੰ ਦੇ ਦਿਓ, ਨਹੀਂ ਤੇ ਅਸੀਂ ਵਾਪਸ ਚੱਲ ਜਾਂਗੇ। ਇਸ ਤੋਂ ਪਹਿਲਾਂ ਕਿ ਸਾਡੇ ਨਾਲ ਗੱਲ ਕਰਦੇ, ਮੇਰੇ ਪਰਿਵਾਰ ਤੇ ਉਹਨਾਂ ਨੇ ਫਾਇਰਿੰਗ ਕਰ
ਕਿੰਨੇ ਫਾਇਰ ਕੀਤੇ ਆ ਜੀ?
ਤਕਰੀਬਨ 3-4 ਰਾਉਂਡ ਨਿਕਲੇ ਆ ਫਾਇਰ।
ਤੇ
ਤੇ ਇਹ ਥੋੜਾ ਜਿਹਾ ਅੱਗੇ ਸੀ, ਫਿਰ ਇਹਨਾਂ ਭੱਜ ਗਏ, ਟਰੱਕ ਦੀ ਓਟ ਲੈ ਕੇ ਆਪਣੀ ਜਾਨ ਬਚਾਈ ਤੇ ਹੁਣ ਅਸੀਂ ਥੋੜਾ ਪਿੱਛੇ ਹਟ ਗਏ।
ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦੇ ਕਿ ਸਰਕਾਰੀ ਕੰਮ ਦੇ ਵਿੱਚ, ਅਦਾਲਤੀ ਕੰਮ ਦੇ ਵਿੱਚ, ਜਿਹੜੇ ਅਦਾਲਤੀ ਹੁਕਮ ਸੀ ਉਹਦੇ ਵਿੱਚ ਇਹਨਾਂ ਨੇ ਵਿਘਨ ਪਾਇਆ, ਅਦਾਲਤ ਦੇ ਹੁਕਮਾਂ ਦੀ ਜਿਹੜੀ ਉਲੰਘਣਾ ਕੀਤੀ ਹੈ ਤੇ ਇਹਨਾਂ ਦੇ ਜੋ ਬਣਦੀ ਸਰਕਾਰੀ ਕਾਰਵਾਈ, ਜਿਸ ਤਰ੍ਹਾਂ ਪਰਚਾ ਵਗੈਰਾ ਦਰਜ ਹੋਣਾ ਚਾਹੀਦਾ।
ਕੰਮ ਰੁਕਿਆ ਪਿਆ ਜੀ ਕਿਸ ਤਰ੍ਹਾਂ?
ਫਿਲਹਾਲ ਅਸੀਂ ਤੇ ਖੜੇ ਹਾਂ ਪਾਸੇ ਜੀ, ਅਸੀਂ ਰੁਕਿਆ ਹੋਇਆ।
ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ।
ਕੀ ਗੱਲ ਹੋਈ ਹੈ ਇੱਥੇ?
ਇਹ ਜੀ ਸੈਸ਼ਨ ਕੋਰਟ ਦਾ ਹੁਕਮ ਸੀ ਜੀ।
ਹਾਂਜੀ।
ਤੇ ਪਟਵਾਰੀ ਸਾਹਿਬ ਤੇ ਗਰਦੌਰ ਤੇ ਨਾਇਬ ਸਾਹਿਬ ਆਏ ਸੀ ਕਬਜ਼ਾ ਕਰਾਉਣ ਜੀ। ਤੇ ਦੂਜੀ ਤੇ ਰਣਜੀਤ ਸਿੰਘ ਆ, ਉਹਨਾਂ ਨੇ ਕਿ ਕਬਜ਼ਾ ਨਹੀਂ ਹੋਣ ਦਿੱਤਾ ਜੀ ਤੇ ਉਲਟਾ ਮੁਲਾਜ਼ਮਾਂ ਨੂੰ ਗਾਲ ਮੰਦਾ।
ਕੋਈ ਫਾਇਰ ਫੁਰ ਵੀ ਹੋਇਆ ਜੀ?
ਇਹ ਤਫਤੀਸ਼ ਕਰਨੀ ਜੀ।
ਤਫਤੀਸ਼ ਕਰਦੇ ਹੋ।
ਹਾਂ, ਤਫਤੀਸ਼ ਦਾ ਵਿਸ਼ਾ ਜੀ।